ਬਰਸ਼ਾ ਤਾਂ ਹੋ ਹੀ ਰਹੀਆਂ ਸੀ ਮਤਲਬ ਥੋੜਾ ਬੋੜਾ ਪਾਣੀ ਪਹਿਲਾਂ ਆ ਗਿਆ ਕਿ ਜੱਕਦਮ ਵਿੱਚਾਂ ਚੜ ਗਿਆ ਇਹ ਆਪਣਾ ਪਹਿਲਾਂ ਥੋੜਾ ਜਿਹਾ ਪਾਣੀ ਆਇਆ ਫਿਰ ਜੱਕਦਮ ਪਾਣੀ ਚੜ ਗਿਆ ਵਾ ਫਿਰ ਰਾਤ ਜਦੋਂ ਜਿਹੜੀ ਰਾਤ ਜਿਹੜੀ ਬਹੁਤ ਜ਼ਿਆਦਾ ਪਾਣੀ ਜਦੋਂ ਚੜ ਗਿਆ ਵਾ ਨਾ ਇਹ 26 ਤਰੀਕ ਵਾਲੇ ਦੀ ਦਿਨ ਦੀ ਗੱਲ ਹੈ ਮੇਰੇ ਹਿਸਾਬ ਨਾਲ 13 ਆ ਤੇ ਜਿਹੜਾ ਬਹੁਤ ਪਾਣੀ ਚੜਦਾ ਰਿਹਾ ਚੜਦਾ ਰਿਹਾ ਫਿਰ ਉਹਨਾਂ ਬੰਨ ਬੰਨਨ ਦੀ ਕੋਸ਼ਿਸ਼ ਕੀਤੀ ਫਿਰ ਜਦੋਂ ਉਹਨਾਂ ਨੇ ਲੋਸਮੈਂਟ ਆਖਰੀ ਲੋਸਮੈਂਟ ਕਰਤੀ ਵੀ ਬੰਨ ਟੁੱਟ ਰਿਹਾ ਵਾ ਤੇ ਆਪਣੋ ਆਪਣਾ ਜਿਹੜਾ ਵਾ 25 ਨੂੰ ਪਾਣੀ ਹੈ ਸੀ ਇਸ ਪਿੰਡ ਦੇ ਵਿੱਚ ਹੀ ਜਾਣੇ ਹਾਂਜੀ 25 ਨੂੰ ਵੀ ਹੈਗਾ ਸੀਗਾ ਉਹ ਉਹ ਪਾਰ ਹੀ ਸੀਗਾ ਪਾਰ ਹੀ ਤੇ ਮੀਆਂ ਦਾ ਪਾਣੀ ਜਿਹੜਾ 2-2 ਫੁੱਟ ਮੀਆਂ ਦਾ ਪਾਣੀ ਜਿਹੜਾ ਪੈਲੀਆਂ ਦੇ ਵਿੱਚ ਸੀ ਹਾਂਜੀ ਪਿੰਡ ਉਦੋਂ ਪਿੰਜ ਸਾਫ਼ ਹੀਗਾ ਸੇਫ ਹੀ ਸਾਡਾ ਉਹ ਇਹ ਪਾਣੀ ਚੜਿਆ ਵਾ 26 ਤੋਂ 10 ਰੇਜ ਉਦੋਂ ਕਿਸ ਟਾਈਮ ਜਿਹੜਾ ਵਾ ਤੁਸੀਂ ਥੱਡੀ ਜਿਹੜੀ ਰਾਇਸ਼ ਆ ਉਹ ਕੁੱਠ ਦੇ ਕਿ ਜਾਂ ਬੰਲੇ ਇਹ ਭਾਜੀ ਅਸੀਂ ਜੱਕਦਮ ਥੋੜਾ ਬੋਤਾ ਸਾਡੇ ਕੋਲ ਸਮਾਨ ਜਿੰਨਾ ਵੀ ਚੜ ਗਿਆ ਵਗਾ ਖਾਣ ਪੀਣ ਦਾ ਮਣਾ ਮੋਟਾ ਜਿਹੜਾ ਹੈਗਾ ਸੀ ਪਹਿਲਾਂ ਉਹ ਚੜ ਗਿਆ ਤੇ ਆਟਾ ਵਗੈਰਾ ਥੋੜਾ ਜਿਹਾ ਉਹ ਚੜ ਗਿਆ ਕੋਠੇ ਤੇ ਤੇ ਮੁੜ ਕੇ ਸਾਨੂੰ ਮਤਲਬ 15 20 ਮਿੰਟਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ 6 6 ਫੁੱਟ ਹੋ ਗਿਆ ਵੀ ਸਾਨੂੰ ਕੋਈ ਮੌਕਾ ਨਹੀਂ ਦਬੂਵੇ ਮਾਰਨ ਦਾ ਜਿਹੜਾ ਮੌਕਾ ਨਹੀਂ ਭਾਜੀ ਸਾਨੂੰ ਦਿੱਤਾ ਇਦਾਂ ਦਾ ਹਾਲਾਤ ਬਣ ਗਏ ਫੇਰੀ ਮੀਂਹ ਸਾਰੀ ਰਾਤ ਵਰਦਾ ਰਿਹਾ ਮਨੇਰੀ ਮੀਂਹ ਪੈਂਦਾ ਉੱਤੇ ਸਾਰੀ ਰਾਤ ਮਤਲਬ ਮੀਂਹ ਉਹਦੇ ਵਿੱਚ ਹੀ ਕੱਟੀ ਹੈਗੀ ਸਾਰੀ ਰਾਤ ਨਾ ਜਿਹੜਾ ਤੁਹਾਡਾ ਹੁਣ ਤੱਕ ਜਿਹੜਾ ਨੁਕਸਾਨ ਹੋ ਗਿਆ ਸਾਡਾ ਨੁਕਸਾਨ ਇੱਥੋਂ ਤੱਕ ਨੁਕਸਾਨ ਹੋ ਗਿਆ ਵਾ ਈ ਮਤਲਬਲੇ ਜਿਰਾਈਆਂ ਤੱਕ ਸੋਫੇ ਬੈੱਡ ਜਿਹੜੇ ਜੋ ਵੀ ਲੋਕਾਂ ਦਾ ਸਮਾਨ ਹੀ ਸਾਰਾ ਹੀ ਮਤਲਬ ਤੈਸ਼ਮੈਸ਼ ਹੋ ਗਿਆ ਵਗਾ ਕੁਛ ਵੀ ਤੱਕ ਨਹੀਂ ਲੋਕਾਂ ਦੇ ਜਿਹੜੇ ਕਾਗਜ਼ ਵੀ ਹੈਗੇ ਆਧਾਰ ਕਾਰਡ ਵਗੈਰਾ ਉਹ ਵੀ ਰੁੜ ਗਏ ਆ ਸਾਰੇ ਲੋਕਾਂ ਦੇ ਬੂ ਡਾਕੂਮੈਂਟ ਤੱਕ ਜਿਹੜੇ ਕਹਿ ਸਕਦੇ ਮੋ ਸਾਰੇ ਹੋ ਗਏ ਨੇ ਹਾਂ ਜੀ ਡਾਕੂਮੈਂਟ ਤੱਕ ਵੀ ਸਭ ਕੁਝ ਰੁੜ ਗਏ ਆ ਲੋਕਾਂ ਨੇ ਮੌਕਾ ਨਹੀਂ ਦਿੱਤਾ ਪਣੀ ਨੇ ਮਤਲਬ ਇਦਾਂ ਇੰਨਾ ਦਾ ਹਾਲਾਤ ਜਿਹੜਾ ਬੱਤਰ ਬਣ ਗਿਆ ਹੈਗਾ ਇਸ ਪਿੰਡ ਦੇ ਵਿੱਚ ਫਿਰ ਜਿਹੜੀਆਂ ਮਤਲਬ ਪ੍ਰਸ਼ਾਸਨ ਲੋ ਜਾਂ ਲੋਕਾਂ ਨੂੰ ਜਿਹੜੀਆਂ ਸੰਸਥਾ ਉਹ ਸੇਵਾ ਕਰੇ ਉਹ ਫਿਰ ਕਿੱਦਾਂ ਇੱਥੇ ਪਹੁੰਚ ਦੀਗੀ ਉਹ ਕੀ ਕੀਤਾ ਵੀ ਜਦੋਂ ਥੋੜੀ ਆ ਰੋਟੀ ਪਾਣੀ ਇੱਕ ਦਿਨ ਜਿਹੜਾ ਇੱਕ ਦਿਨੇ ਆਣਾ ਜਿਹੜਾ ਨੰਗਿਆ ਵਾ ਜਿੱਦਣ ਮਨੇਰਸਰ ਪਾਣੀ ਆਇਆ ਵਾ ਉਸ ਦਿਨ ਸਾਰਾ ਦਿਨ ਲੋਕ ਭੁੱਖੇ ਮਰਿਆ ਕਿਉਂਕਿ ਪਾਣੀ ਬਹੁਤ ਜਿਆਦਾ ਚੜ ਗਿਆ ਸੀ ਤੇ ਨੰਗਨ ਦਾ ਕਿਤੇ ਵੀ ਨਿਕਾਸ ਜਿਹੜਾ ਹੈ ਨਹੀਂ ਫਿਰ ਹੌਲੀ ਹੌਲੀ ਪਾਣੀ ਡਾਊਨ ਹੁੰਦਾ ਗਿਆ ਫਿਰ ਸਾਡੇ ਪਿੰਡ ਦੇ ਵਿੱਚ ਲੋਕੀ ਬਾਹਰਲੇ ਪਿੰਡਾਂ ਤੋਂ ਆਣ ਕੇ ਪਹੁੰਚਦੇ ਰਹੇ ਪਾਣੀ ਪਚੰਦੇ ਰਹੇ ਰੋਟੀ ਬਾਣੀ ਪਚਾਉਂਦੇ ਰਹੇ ਥੋੜਾ ਥੋੜਾ ਫਿਰ ਚਲੋ ਲੋਕ ਸੇਫ ਹੋਣਾ ਹੋਣਾ ਸ਼ੁਰੂ ਹੋ ਗਏ ਥੋੜੇ ਬੋੜੇ ਬਹੁਤ ਜਿਆਦਾ ਹੀ ਮੁਸ਼ਕਲ ਹੋ ਰਹੀ ਆ 1 2 2 3 3 ਇੰਚ ਜਿਹੜਾ ਘਰਾਂ ਦੇ ਵਿੱਚ ਰੇਬ ਜੰਮ ਗਈ ਆ ਲੋਕ ਪਰ ਉਹ ਪਾਣੀ ਨਹੀਂ ਕਿਤੇ ਲੱਭ ਰਿਹਾ ਆ ਗਾ ਲੋਕ ਤੁਸੀਂ ਹੱਥ ਦੇਖ ਸਕਦੇ ਹੋ ਕਿਦਾਂ ਕਮਰਿਆਂ ਦੇ ਅੰਦਰ ਜਿਹੜੇ ਹਾਲਾਤ ਜਿਹੜੇ ਬਣ ਗਏ ਨੇ ਬਹੁਤ ਹੀ ਲੋਕਾਂ ਨੂੰ ਤੰਗੀ ਆ ਰਹੀ ਆ ਅਸੀਂ ਪ੍ਰਸ਼ਾਸਨ ਅੱਗੇ ਇਹੀ ਮੰਗ ਕਰਦੇ ਆ ਸਿਰਫਾਨੂੰ ਬੋਧਾਣਾ ਦਿੱਤਾ ਜਾਏ ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇਆ ਸਾਡਾ ਉਹੀ ਮਤਲਬ ਸਰਕਾਰ ਸਾਾਨੂੰ ਦੇਵੇ ਅਸੀਂ ਬਹੁਤ ਉਹਦੇ ਧੰਨਵਾਦ ਕਰਦੇ ਆ ਕਿ ਆਮ ਮਜ਼ਦੂਰ ਜਿਹੜਾ ਪਹਿਲਾਂ ਹੀ ਜਿਹੜਾ ਮਤਲਬ ਗਰੀਬੀ ਦੇ ਜਿਹਦੇ ਵਿੱਚ ਪਸ਼ਪਸ਼ਾਉਂਦਾ ਵਾ ਇਦਾਂ ਦੀ ਜਦੋਂ ਵਿੱਚ ਛੱਟਾਂ ਵਜਦੇ ਕੁਦਰਤੀ ਆਫਤਾਂ ਵਜਦੇ ਉਹਦੇ ਉੱਤੇ ਬਹੁਤ ਜ਼ਿਆਦਾ ਉਹਦੇ ਬਹੁਤ ਇੱਥੇ ਤੇ ਇਦਾਂ ਦਾ ਸਿਸਟਮ ਆ ਲੋਕਾਂ ਦਾ ਪੀ ਮਤਲਬ ਉਹੀ 4-500 ਰੁਪਿਆ ਦਿਹਾੜੀ ਕਮਾਉਣੀ ਤੇ ਉਹੀ ਲਿਆ ਕੇ ਸ਼ਾਮ ਆਣ ਨੂੰ ਜਿਹੜਾ ਖਾਣਾ ਪੀਣਾ ਵਾ ਉਹ ਇੱਥੋਂ ਤੱਕ ਹੀ ਸਹਮਤ ਆ ਬਸ ਲੋਕ ਗਾੜੀ ਮਤਲਬ ਕੁਛ ਨਹੀਂ ਆ ਗਾ। ਅਸੀਂ ਨੇ ਤੇ ਆਪੋ ਆਪਣੀ ਟੀਮ ਲਗਾਤੀਆਂ ਵੀ ਤੁਹਾਨੂੰ ਮਤਲਬ ਸ਼ੀਫ ਜਿਹੜੀ ਜਗ੍ਹਾ ਤੇ ਤੁਹਾਨੂੰ ਲਾ ਦੇ। ਇੱਥੇ ਪ੍ਰਸ਼ਾਸਨ ਦੀ ਟੀਮ ਜਿਹੜੀ ਆ ਅਜੇ ਤੱਕ ਮਤਲਬ ਕੋਈ ਨਹੀਂ ਪਹੁੰਚਿਆ ਹੈਗਾ ਵੀ ਕੱਲ ਵੀ ਆਈ ਹੀ ਪ੍ਰਸ਼ਾਸਨ ਦੀ ਟੀਮ ਤੇ ਉਹ ਵੀ ਉੱਤੇ ਤੇ ਹੋ ਕੇ ਚਲ ਗਏ ਹੈਗੇ ਤੇ ਇੱਥੇ ਜਿਹੜੇ ਸਾਡੇ ਪਲਾਟਾਂ ਚ ਇੰਤੇ ਖੁਦ ਗੱਡੀਆਂ ਦੇ ਗਾੜੀ ਵੀ ਖਲੋਗੇ ਹੈਗੇ। ਐਂ ਆਖਾ ਵੀ ਸਾਡੇ ਹਾਲਾਤ ਵੇਖੋ ਵੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਨੂੰ ਧੱਕੇ ਮਾਰ ਮਾਰ ਜਨਾਨੀਆਂ ਹੱਡੀਆਂ ਨੂੰ ਪਰੇ ਕਰਤਾ ਵਗਾ ਤੇ ਇੱਧਰ ਜਿਹੜੇ ਹਾਲਾਤ ਉਹ ਵੇਖਣ ਨਹੀਂ ਆਏ ਉਧਰ ਦੇ ਪਿੰਡ ਦੇ ਉੱਚੇ ਉੱਚੇ ਥਾਂ ਹੀ ਚਲੇ ਗਏ ਇੱਥੇ ਜਿਹੜੀਆਂ ਕਮਿਊਟੀਆਂ ਲੱਗੀਆਂ ਵੱਖ ਉਹ ਜਿੱਥੇ ਬੰਦੀ ਲੱਗਿਆ ਨਾ ਰਵੀਰ ਲੱਗੇ ਸੀ ਜਿੱਥੇ ਬੰਦੀ ਲੱਗੀ ਉਹਨਾਂ ਵੱਲੋਂ ਤੇ ਜਿਹੜੀਆਂ ਇਹ ਹਰ ਪ੍ਰਭਾਵ ਜ਼ਿਲ੍ਹੇ ਵਿੱਚ ਕੋਈ ਮੁਸ਼ਕਲ ਆਉਣੀ ਨਹੀਂ ਦਿੱਤੀ ਹੈ ਕਿਉਂਕਿ ਉਹ ਸਿੱਖ ਭਰਾਵਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਮਤਬਲ ਹਿੰਮਤ ਨਹੀਂ ਹਾਰੀ ਮਤਲਬ ਇਹ ਇੰਨਾ ਜ਼ਿਆਦਾ ਲੋਕਾਂ ਨੂੰ ਮਤਬਲ ਵੀ ਰੋਟੀ ਪਾਣੀ ਪਚਾਉਣ ਦੇ ਵਿੱਚ ਮਦਦ ਕੀਤੀ ਆ ਬਹੁਤ ਬਹੁਤ ਉਹਨਾਂ ਇਹ ਪੱਖੋਂ ਜਿਹੜੀ ਕਮੀ ਨਹੀਂ ਰਹਿਣ ਦਿੱਤੀ ਹੈਗੀ ਮਤਲਬ ਕਿੰਨੇ ਦਿਨਾਂ ਬਾਅਦ ਜਿਹੜਾ ਮਤਲਬ ਪਾਣੀ ਦਾ ਜਿਹੜਾ ਲੈਵਲ ਹੈ ਇੱਥੇ ਤੱਕ ਆਪਣੀ ਸਥਿਤੀ ਜਾ ਗਿਆ ਤਾਂ ਇਹ ਕਿੰਨੇ ਦਿਨ ਹੋਰ ਪੂਰੇ ਜਿਹੜੇ ਲੱਗਦੇ ਇਹ ਦਿਨ ਇਹ ਵੀ 15 20 ਦਿਨ ਘਟੋ ਘਟ ਜਿਹੜੇ ਆ ਸਾਨੂੰ ਸਮਾਨ ਇਧਰ ਉਧਰ ਮਾੜਾ ਮੋਟਾ ਜੀ ਲੀੜੇ ਧੋ ਗਏ ਸੁੱਕੇ ਜਿਹੜੇ ਖਰਾਬ ਹੋ ਗਏ ਉਹ ਤੇ ਬਚਣੀ ਨਹੀਂ ਆ ਜਿਹੜੀਆਂ ਰਜਾਈਆਂ ਲੋਕਾਂ ਦੀਆਂ ਉਹ ਤੇ ਬਹੁਤ ਹੀ ਜ਼ਿਆਦਾ ਨਾਸ਼ ਹੋਇਆ ਜਿਹੜੀਆਂ ਲੰਬਾਰੀਆਂ ਘਰਾਂ ਚ ਬੈੱਡ ਆ ਉਹ ਤੇ ਸਾਰੇ ਪਹਾੜ ਪੈ ਗਏ ਜਿਹੜੇ ਪਾਣੀ ਨਾਲ ਟੁੱਟ ਗਏ ਨੇ ਲੋਕਾਂ ਦੇ ਇੰਨੇ ਜਿਹੜੇ ਬੁਰੇ ਹਾਲਾਤ ਹੋ ਗਏ ਨੇ ਅੱਜ ਅਸੀਂ ਪਹੁੰਚੇ ਹਾਂ ਜ਼ਿਲ੍ਹਾ ਗਰਦਾਸਪੁਰ ਦੇ ਡੇਰਾ ਬਾਬਾ ਨਾਨਕ ਪਿੰਡ ਪਖੋਗੇ ਜਿੱਥੇ ਕਿ ਸਭ ਤੋਂ ਵੱਧ ਇਹ ਇਲਾਕਾ ਜਿਹੜਾ ਪ੍ਰਭਾਵਿਤ ਹੋਇਆ ਹੈ ਹਜ਼ਾਰ ਦੇ ਨਾਲ ਸੋ ਸਾਡੇ ਨਾਲ ਇਸ ਪਿੰਡ ਦੇ ਜੋ ਨੌਜਵਾਨ ਨੇ ਉਹ ਮਦਦੂਨ ਨੇ ਇਹਨਾਂ ਨਾਲ ਗੱਲਬਾਤ ਕਰਕੇ ਸਹੀ ਜਾਣਦੇ ਆ ਇਸ ਪਿੰਡ ਦੀ ਕੰਡੀਸ਼ਨ ਬਹੁਤ ਔਖਾ ਸਰ ਵੈਰੀ ਗੁੱਡ ਸਰ ਸਾਰੇ ਸਭ ਤੋਂ ਪਹਿਲਾਂ ਜਿਹੜਾ ਵਾ ਇਹ ਤੁਹਾਡੇ ਪਿੰਡ ਚ ਇਹ ਜਿਹੜਾ ਮਤਲਬ ਹੜ ਪਾਣੀ ਏ ਭਾਜੀ ਸਾਡੇ ਪਿੰਡ ਦੇ ਵਿੱਚ ਕੀਦਾ ਸਿਸਟਮ ਬਣਿਆ ਵਾ ਵੀ ਪਾਣੀ ਪਹਿਲੋਂ ਤੋਂ ਆ ਗਿਆ ਵਗਾ ਪਿੱਛੇ ਜਿਹੜਾ ਪਾਰ ਹੈਗਾ ਪਹਿਲੋਂ ਜਦੋਂ ਪਾਣੀ ਆ ਗਿਆ ਵਾ ਤੇ ਥੋੜੀ ਥੋੜੀ ਲੋਸਮੈਂਟ ਕਰਦੇ ਰਹੇ ਲੋਕ ਜਾਂਦੇ ਰਹੇ ਬੰਨ ਬੰਦੇ ਰਹੇ ਬੰਦੇ ਰਹੇ ਵੀ ਚਲੋ ਬਚਾਅ ਹੋ ਜੇ ਹਰ ਇੱਕ ਬੰਦੇ ਦਾ ਤੇ ਰਾਤ 2 ਵਜੇ ਤੱਕ ਜਿਹੜੇ ਫੌਜੀਆ ਨੇ ਬਹੁਤ ਮਦਦ ਕੀਤੀ ਸਾਡੇ ਪਿੰਡ ਦੇ ਵੀ ਛੇਛਤੀ ਆ ਜੋ ਵੀ ਆਪਣਾ ਬੰਨ ਬੰਨ ਲਈ ਵੀ ਤੇ ਬਾਬਾ ਜੀ ਨੇ ਹੁਣਾਂ ਨੇ ਪਹਿਲਾਂ ਇਹ ਗੱਲ ਦੱਸੋ ਕਿ ਜਦੋਂ ਮਤਲਬ ਇਹ ਪਾਣੀ بارش ਤਾਂ ਹੋ ਹੀ ਰਹੀਆਂ ਸੀ ਮਤਲਬ ਥੋੜਾ ਬੋਤ ਪਾਣੀ ਪਹਿਲਾਂ ਆ ਗਿਆ ਕਿ ਚੱਕਦਾ ਵਿੱਚਾਂ ਚੜ ਗਿਆ ਇਹ ਇਹ ਆਪਣਾ ਪਹਿਲਾਂ ਥੋੜਾ ਜਿਹਾ ਪਾਣੀ ਆਇਆ ਫਿਰ ਜੱਕਦਮ ਪਾਣੀ ਚੜ ਗਿਆ ਵਾ ਫਿਰ ਰਾਤ ਜਦੋਂ ਜਿਹੜੀ ਰਾਤ ਜਿਹੜੀ ਬਹੁਤ ਜ਼ਿਆਦਾ ਪਾਣੀ ਜਦੋਂ ਚੜ ਗਿਆ ਵਾ ਨਾ ਇਹ 24 ਤਰੀਕ ਵਾਲੇ ਦੀ ਦਿਨ ਦੀ ਗੱਲ ਹੈ ਮੇਰੇ ਹਿਸਾਬ ਨਾਲ 13 ਆ ਤੇ ਜਿਹੜਾ ਬਹੁਤ ਪਾਣੀ ਚੜਦਾ ਰਿਹਾ ਚੜਦਾ ਰਿਹਾ ਫਿਰ ਉਹਨਾਂ ਬੰਨ ਬੰਨਨ ਦੀ ਕੋਸ਼ਿਸ਼ ਕੀਤੀ ਫਿਰ ਜਦੋਂ ਉਹਨਾਂ ਨੇ ਲੌਸਮੈਂਟ ਆਖਰੀ ਲੌਸਮੈਂਟ ਕਰਦੀ ਵੀ ਬੰਨ ਟੁੱਟ ਗਿਆ ਵਾ ਤੇ ਆਪਣੋ ਆਪਣਾ ਜਿਹੜਾ ਵਾ 25 ਨੂੰ ਪਾਣੀ ਆਇਆ ਸੀ ਇਸ ਪਿੰਡ ਦੇ ਵਿੱਚ ਹੀ ਜਾਣੀ ਹੈ। ਹਾਂਜੀ 25 ਨੂੰ ਹੀ ਹੈਗਾ ਸੀਗਾ ਉਹ ਪਾਰ ਹੀ ਸੀਗਾ, ਪਾਰ ਹੀ ਤੇ ਮੀਆਂ ਦਾ ਪਾਣੀ ਜਿਹੜਾ 2-2 ਫੁੱਟ ਮੀਆਂ ਦੇ ਪਾਣੀ ਜਿਹੜਾ ਪੈਲੀਆਂ ਦੇ ਵਿੱਚ ਸੀ। ਹਾਂਜੀ ਪਿੰਡ ਉਹ ਤੋਂ ਪਿੰਜ ਸਾਫ਼ ਹੀਗਾ ਸੇਫ ਹੀ ਸਾਡਾ ਇਹ ਸਭ ਜਦੋਂ ਇਹ ਪਾਣੀ ਚੜਿਆ ਵਾ 26 ਤੋਂ 10 ਦੇ ਜਿਹੜਾ ਉਦੋਂ ਕਿਸ ਟਾਈਮ ਜਿਹੜਾ ਵਾ ਤੁਸੀਂ ਜਿਹੜੀ ਰੈਸ਼ ਆ ਉਹ ਕੁੱਟ ਦੇ ਕੇ ਜਾਂ ਥੱਲੇ ਇਹ ਭਾਜੀ ਇਹ ਜੱਕਦਮ ਥੋੜਾ ਬੋਤਾ ਸਾਡੇ ਕੋਲ ਸਮਾਨ ਜਿੰਨਾ ਵੀ ਚੜ ਗਿਆ ਵਗਾ ਖਾਣ ਪੀਣ ਦਾ ਮਣਾ ਮੋਟਾ ਜਿਹੜਾ ਹੈਗਾ ਸੀ ਪਹਿਲਾਂ ਉਹ ਚੜ ਗਿਆ ਤੇ ਆਟਾ ਵਗੈਰਾ ਥੋੜਾ ਜਿਹਾ ਉਹ ਚੜ ਗਿਆ ਕੋਠ ਤੇ ਮੁੜ ਕੇ ਸਾਨੂੰ ਮਤਲਬ 15 20 ਮਿੰਟਾਂ ਦੇ ਵਿੱਚ ਪਾਣੀ ਇੰਨਾ ਜ਼ਿਆਦਾ 6 6 ਫੁੱਟ ਹੋ ਗਿਆ ਵੀ ਸਾਨੂੰ ਕੋਈ ਮੌਕਾ ਨਹੀਂ ਦੱਬੂਵੇ ਮਾਰਨ ਦਾ ਜਿਹੜਾ ਮੌਕਾ ਨਹੀਂ ਭਾਜੀ ਸਾਨੂੰ ਦਿੱਤਾ ਇਦਾਂ ਦਾ ਹਾਲਾਤ ਬਣ ਗਏ ਫੇਰੀ ਮੀਂਹ ਸਾਰੀ ਰਾਤ ਵਰਦਾ ਰਿਆ ਮਨੇਰੀ ਮੀਂਹ ਪੈਂਦਾ ਉੱਤੇ ਸਾਰੀ ਰਾਤ ਮਤਲਬ ਮੀਂਹ ਉਹਦੇ ਵਿੱਚ ਹੀ ਕੱਟੀ ਹੈਗੀ ਸਾਰੀ ਰਾਤ ਕਿੰਨਾ ਜਿਹੜਾ ਤੁਹਾਡਾ ਹੁਣ ਤੱਕ ਜਿਹੜਾ ਨੁਕਸਾਨ ਸਾਡਾ ਨੁਕਸਾਨ ਇੱਥੋਂ ਤੱਕ ਨੁਕਸਾਨ ਹੋ ਗਿਆ ਵਾ ਵੀ ਮਤਲਬ ਜਿਰਾਈਆਂ ਤੱਕ ਸੋਫੇ ਬੈੱਡ ਜਿਹੜੇ ਜੋ ਵੀ ਲੋਕਾਂ ਦਾ ਸਮਾਨ ਹੀ ਸਾਰਾ ਹੀ ਮਤਲਬ ਤੈਸ਼ਮੈਸ਼ ਹੋ ਗਿਆ ਵਗਾ ਕੁਝ ਵੀ ਤੱਕ ਨਹੀਂ ਲੋਕਾਂ ਦੇ ਜਿਹੜੇ ਕਾਗਜ਼ ਵੀ ਹੈਗੇ ਆ ਆਧਾਰ ਕਾਰਡ ਵਗੈਰਾ ਉਹ ਵੀ ਰੁੜ ਗਏ ਆ ਸਾਰੇ ਲੋਕਾਂ ਦੇ ਉਹ ਡਾਕੂਮੈਂਟ ਤੱਕ ਜਿਹੜੇ ਕਹਿ ਸਕਦੇ ਮੋ ਸਾਰੇ ਹੋ ਗਏ ਨੇ ਹਾਂਜੀ ਡਾਕੂਮੈਂਟ ਤੱਕ ਵੀ ਸਭ ਕੁਝ ਰੁੜ ਗਿਆ ਲੋਕਾਂ ਨੇ ਮੌਕਾ ਨਹੀਂ ਦਿੱਤਾ ਪਣੀ ਨੇ ਮਤਲਬ ਇਦਾਂ ਇੰਨਾ ਦਾ ਹਾਲਾਤ ਜਿਹੜਾ ਬੱਤਰ ਬਣ ਗਿਆ ਹੈਗਾ ਇਸ ਪਿੰਡ ਦੇ ਵਿੱਚ ਫਿਰ ਜਿਹੜੀਆਂ ਮਤਲਬ ਪ੍ਰਸ਼ਾਸਨ ਲੋ ਜਾਂ ਲੋਕਾਂ ਨੂੰ ਜਿਹੜੀਆਂ ਸਹachta ਉਹ ਸੇਵਾ ਕਰੇ ਉਹ ਫਿਰ ਕਿੱਦਾਂ ਇੱਥੇ ਪਹੁੰਚ ਦੇਗੀ ਉਹ ਕੀ ਕੀਤਾ ਵੀ ਜਦੋਂ ਥੋੜੀ ਆ ਵੀਡੀਓ ਵਾਇ ਰੋਟੀ ਪਾਣੀ ਇੱਕ ਦਿਨ ਜਿਹੜਾ ਇੱਕ ਦਿਨੇ ਆਣਾ ਜਿਹੜਾ ਨੰਗਿਆਵਾ ਜਿੱਦਨ ਮਨੇਰਸਰ ਪਾਣੀ ਆਇਆ ਵਾ ਉਸ ਦਿਨ ਸਾਰਾ ਦਿਨ ਲੋਕ ਭੁੱਖੇ ਮਰਿਆ ਕਿਉਂਕਿ ਪਾਣੀ ਬਹੁਤ ਹੀ ਜ਼ਿਆਦਾ ਚੜ ਗਿਆ ਸੀ ਤੇ ਨੰਗਨ ਦਾ ਕਿਤੇ ਵੀ ਨਿਕਾਸ ਜਿਹੜਾ ਹੈ ਨਹੀਂ ਫਿਰ ਹੌਲੀ ਹੌਲੀ ਪਾਣੀ ਡਾਊਨ ਹੁੰਦਾ ਗਿਆ ਫਿਰ ਸਾਡੇ ਪਿੰਡ ਦੇ ਵਿੱਚ ਲੋਕੀ ਬਾਹਰਲੇ ਪਿੰਡਾਂ ਤੋਂ ਆਣ ਕੇ ਪਹੁੰਚਦੇ ਰਹੇ ਪਾਣੀ ਪਹੁੰਚਦੇ ਰਹੇ ਰੋਟੀ ਵਾਣੀ ਪਹੁੰਚਦੇ ਰਹੇ ਥੋੜਾ ਥੋੜਾ ਫਿਰ ਚਲੋ ਲੋਕ ਸੇਫ ਹੋਣਾ ਹੋਣੇ ਸ਼ੁਰੂ ਹੋ ਗਏ ਥੋੜੇ ਬੋਤੇ ਤੁਸੀਂ ਦੱਸਿਓ ਜਨਾ ਗੱਲ ਵੀ ਇੱਕ ਦਿਨ ਜਿਹੜੇ ਰੇ ਭੁੱਖੇ ਉਹ ਕਿਹੜੇ ਦਿਨ ਭੁੱਖੇ ਉਹ ਦਿਨ 26 ਤਰੀਕ ਵਾਲੇ ਦਿਨ ਦੀ ਗੱਲ ਹੈ ਜਿਹੜੀ ਉਹ ਸਾਰਾ ਦਿਨ ਜਿਹੜਾ ਪਾਣੀ ਚੱਲਦਾ ਰਿਹਾ ਸਾਰਾ ਦਿਨ ਆਉਂਦਾ ਰਿਹਾ ਪਾਣੀ ਉਸ ਦਿਨ ਪੁੱਖੇ ਬਹੁਤ ਜ਼ਿਆਦਾ ਲੋਕ ਰਹੇ ਹੈਗੇ ਔਲ ਤਕਰੀਬਨ ਜਦੋਂ ਮਲੇ ਸਾਰਾ ਪਹਾੜ ਪ੍ਰਭਾਵਿਤ ਹੋ ਗਿਆ ਮਤਲਬ ਤਕਰੀਬਨ ਫਿਰ ਮਤਲਬ ਕਹਿ ਸਕਦੇ ਆਪਾਂ ਆਰਾਮ ਦੇ ਨਾਲ ਲੋਕ ਇੱਧਰ ਦੇ ਜਿਹੜੇ ਸੁੱਤੇ ਨਹੀਂ ਆ ਰਹੇ ਹਾਂਜੀ ਜਿਹੜੀ ਉਹ ਸਾਰੀ ਰਾਤ ਆ ਨਾ ਉਹ ਵੀ ਨਹੀਂ ਸੁੱਤੇ ਜਿਹੜੇ ਦੇਨ 26 ਤਰੀਕ ਉਹ ਵੀ ਨਹੀਂ ਸੁੱਤੇ ਫਿਰ ਅਗਲੇ ਦਿਨ ਰਾਤ ਹੀ ਫਿਰ ਸੁਭਾਵਨਾ ਪਿੱਛੋਂ ਪਾਣੀ ਦੀ ਹੈਗੀ ਸੀ ਜਿਹੜੀ ਵੀ ਮਤਲਬ ਕਹਿੰਦੇ ਛੜਨਾ ਵਾ ਉਹ ਦਿਨ ਵੀ ਸਾਰੀ ਰਾਤ ਜਿਹੜੇ ਲੋਕ ਨਹੀਂ ਸੁੱਤੇ ਵੀ ਆਪਣੇ ਦੇਖਦੇ ਰਹੇ ਵੀ ਕਿਤੇ ਪਾਣੀ ਜ਼ਿਆਦਾ ਨਾ ਸਾਡੀਆਂ ਛੱਤਾਂ ਤੱਕ ਤੇ ਪਾਣੀ ਚੜ ਗਿਆ ਹੈ ਵੀ ਸਾਡੇ ਕੋਠਿਆਂ ਤੇ ਪਾਣੀ ਨਾ ਚੜਜੇ ਮਤਲਬ ਆਮ ਦੀ ਜਿੱਦ ਕਹਿ ਦਈਏ ਲੋਕਾਂ ਦੀ ਜਿੱਦਾਂ ਮਤਲਬ ਆ ਇਨਸਾਨ ਚੱਲ ਪੈ ਸਕਦਾ ਮਤਲਬ ਇਸ ਇਦਾਂ ਦੇ ਦੇਣ ਜਿਹੜੇ ਕਟਨੇ ਮਤਲਬ ਕਿੱਦਾਂ ਬਲਗਦਾ ਬਹੁਤ ਬਾਜੀ ਬਹੁਤ ਜ਼ਿਆਦਾ ਹੀ ਮੁਸ਼ਕਲ ਹੋ ਰਹੀ ਆ 2 2 3 3 ਇੰਚ ਜਿਹੜਾ ਘਰਾਂ ਦੇ ਵਿੱਚ ਰਿਬ ਜੰਮ ਗਈ ਆ ਲੋਕ ਇੰਨੀ ਪਰੇਸ਼ਾਨੀ ਹੋ ਰਹੀ ਆ ਬੱਤੀ ਵੀ ਨਹੀਂ ਆ ਰਹੀ ਮਤਲਬ ਪਾਣੀ ਨਹੀਂ ਕਿਤੇ ਲੱਭ ਰਿਹਾ ਗਾ ਲੋਕ ਤੁਸੀਂ ਆ ਦੇਖ ਸਕਦੇ ਹੋ ਕਿੱਦਾਂ ਕਮਰਿਆਂ ਦੇ ਅੰਦਰ ਜਿਹੜੇ ਹਾਲਾਤ ਜਿਹੜੇ ਬਣ ਗਏ ਨੇ ਬਹੁਤ ਹੀ ਲੋਕਾਂ ਨੂੰ ਤੰਗੀ ਆ ਰਹੀ ਆ ਐਂ ਪ੍ਰਸ਼ਾਸਨ ਲੱਗੇ ਇਹੀ ਮੰਗ ਕਰਦੇ ਆ ਸਿਰਫਾਨੂੰ ਬੋਧਾਣਾ ਦਿੱਤਾ ਜਾਏ ਸਾਨੂੰ ਜਿਹੜਾ ਸਾਡਾ ਨੁਕਸਾਨ ਹੋਇਆ ਮਤਲਬ ਕਿ ਸਰਕਾਰ ਸਾਦ ਨੂੰ ਦੇਵੇ ਅਸੀਂ ਬਹੁਤ ਉਹਦੇ ਧੰਨਵਾਦੀ ਆ ਕਿ ਲੱਗਦਾ ਜਲ ਜੀਵੇ ਪ੍ਰਭਾਵਤ ਹੋਣ ਤੇ ਫਿਰ ਜਿੱਦਾਂ ਇਹ ਮੋੜ ਤੋਂ ਜਿਹੜਾ ਟਾਈਮ ਲੱਗੇਗਾ ਕਿ ਨਾ ਇਸ ਸਮਾਂ ਲੱਗੇਗਾ ਇਹ ਟਾਈਮ ਘਟੋੜ 5-4 ਸਾਲ ਲੱਗ ਸਕਦੇ ਹੈ ਕਿ ਜਿੱਦਾਂ ਦੇ ਹਾਲਾਤ ਬਣ ਗਏ ਹਾਂ ਜੀ ਪਿੱਛੇ ਚ ਲੱਗੇ ਹੈਗੇ ਜਿੱਦਾਂ ਦੇ ਹਾਲਾਤ ਬਣ ਗਏ ਹੈਗੇ ਉਹ ਕਿ ਆਮ ਮਜ਼ਦੂਰ ਜਿਹੜਾ ਪਹਿਲਾਂ ਹੀ ਜਿਹੜਾ ਮਤਲਬ ਗਰੀਬੀ ਦੇ ਜਿਹਦੇ ਵਿੱਚ ਪਸ਼ਪਸ਼ਾ ਹੁੰਦਾ ਵਾ ਇਦਾਂ ਦੀ ਜਦੋਂ ਵਿੱਚ ਛੱਟਾਂ ਵਜਿੰਦੀ ਕੁਦਰਤੀ ਆਵਾਜ਼ ਵਜਦੀ ਉਹਦੇ ਉੱਤੇ ਬਹੁਤ ਜ਼ਿਆਦਾ ਉਹਦੇ ਬਹੁਤ ਇੱਥੇ ਤੇ ਇਦਾਂ ਦਾ ਸਿਸਟਮ ਹੈ ਲੋਕਾਂ ਦਾ ਵੀ ਮਤਲਬ ਉਹੀ 4-500 ਰ ਉਹ ਇਤੋਂ ਤੱਕ ਹੀ ਸਹਿਮਤ ਆ ਬਸ ਲੋਕ ਗਾੜੀ ਮਤਲਬ ਕੁਝ ਨਹੀਂ ਹੈਗਾ ਇਦਾਂ ਦਾ ਸਿੱਟਾ ਕਿੰਨੇ ਤੁਹਾਡੇ ਪਿੰਡ 'ਚ ਜਿਹੜੇ ਮਤਲਬ ਕੱਚੇ ਕੋਠੇ ਜਿਹੜੇ ਹੁਣ ਤੱਕ ਮਤਲਬ ਇਹ ਸਭ ਹਰ ਬੁੱਕ ਨਿਕਾਸੀ ਸਾਡੇ ਪਿੰਡ ਦੇ ਵਿੱਚ ਕਾਹੇ ਕੱਚੇ ਕੋਠੇ ਘਰੋ ਘਰ 20 25 ਜਿਹੜੇ ਘਰ ਮਤਲਬ ਕੱਚੇ ਹੀ ਗਏ ਤੇ ਲੈਂਟਰਾਂ ਵਾਲੇ ਵੀ ਜਿਹੜੇ ਘਰ ਆ ਉਹ ਵੀ ਕਈ ਕੰਦਾਂ ਡਿੱਗ ਗਿਆ ਨੇ ਤੁਹਾਨੂੰ ਉਹ ਵਿਖਾ ਦਾਂਗੇ ਉਹ ਸਾਈਡ ਤੋਂ ਜਿਹੜੇ ਆ ਨਾ ਉਹ ਸਾਈਡ ਤੋਂ ਜਿਹੜਾ ਪਾਣੀ ਨਾਲ ਵਚਾ ਉਹ ਕੰਦਾਂ ਲੈਂਟਰਾਂ ਦੀਆਂ ਵੀ ਡਿੱਗੀਆਂ ਤੇ ਤੇੜਾਂ ਮਤਲਬ ਲੈਂਟਰਾਂ ਵਾਲੇ ਕਮਰੇ ਜੀ ਪੈ ਗਈਆਂ ਵਾ ਜਿਹੜੇ ਸਾਰੇ ਫਰਸ਼ ਕੰਦਾਂ ਲੋਕਾਂ ਦੀਆਂ ਕੀ ਗੱਡੀ ਬਣੀ ਆ ਤੇ ਤੁਸੀਂ ਸਾਡੇ ਮਤਲਬ ਰਹਿਣ ਵਿਚਰਾ ਕਰਦੇ ਨਹੀਂ ਕੋਈ ਨਹੀਂ ਜੋ ਇਸ ਜੀ ਇਸ ਚੀਜ਼ ਤੇ ਨਹੀਂ ਕੋਈ ਵੀ ਨਹੀਂ ਹਾਮੀ ਭਰੀ ਕਿਸੇ ਨੇ ਵੀ ਪ੍ਰਸ਼ਾਸਨ ਨੇ ਤੇ ਆਪੋ ਆਪਣੀ ਟੀਮਾਂ ਲਗਾਤੀਆਂ ਵੀ ਤੁਹਾਨੂੰ ਮਤਲਬ ਛੇਫ ਜਿਹੜੀਆਂ ਜਗ੍ਹਾ ਤੇ ਤੁਹਾਨੂੰ ਲਾ ਦੇ ਇੱਥੇ ਪ੍ਰਸ਼ਾਸਨ ਦੀ ਟੀਮ ਜਿਹੜੀ ਆ ਅਜੇ ਤੱਕ ਮਤਲਬ ਕੋਈ ਨਹੀਂ ਪਹੁੰਚਿਆ ਹੈਗਾ ਵੀ ਕੱਲ ਵੀ ਆਈ ਹੀ ਪ੍ਰਸ਼ਾਸਨ ਦੀ ਟੀਮ ਤੇ ਉਹ ਵੀ ਉੱਤੇ ਉੱਤੇ ਹੋ ਕੇ ਚਲ ਗਏ ਹੈਗੇ ਤੇ ਇੱਥੇ ਜਿਹੜੇ ਸਾਡੇ ਪਲਾਟਾਂ ਚ ਇੰਹ ਤੇ ਖੁਦ ਗੱਡੀਆਂ ਦੇ ਗਾੜੀ ਵੀ ਖਲੋਗੇ ਹੈਗੇ ਐਂ ਆਖਿਆ ਵੀ ਸਾਡੇ ਹਾਲਾਤ ਵੇਖੋ ਵੀ ਉਹਨਾਂ ਨੇ ਪੁਲਿਸ ਵਾਲਿਆਂ ਨੇ ਸਾਨੂੰ ਧੱਕੇ ਮਾਰ ਮਾਰ ਜਨਾਨੀਆਂ ਹੱਡੀਆਂ ਨੂੰ ਪਰੇ ਕਰਤਾ ਵਗਾ ਤੇ ਇੱਧਰ ਜਿਹੜੇ ਹਾਲਾਤ ਉਹ ਵੇਖਣ ਨਹੀਂ ਆਏ ਉਧਰ ਪਿੰਡ ਦੇ ਉੱਚੇ ਉੱਚੇ ਥਾਂ ਹੀ ਚੱਲੇ ਜਿਹੜੀਆਂ ਕਮਿਟੀਆਂ ਲੱਗੀਆਂ ਵੱਖ-ਵੱਖ ਜਥੇਬੰਦੀ ਲੱਗਿਆ ਨਾ ਰਵੀਰ ਲੱਗੇ ਜਥੇਬੰਦੀ ਲੱਗੇ ਉਹਨਾਂ ਵੱਲੋਂ ਤੇ ਜਿਹੜੀਆਂ ਇਹ ਹਰ ਪ੍ਰਭਾਵ ਇਲਾਕੇ ਦੇ ਵਿੱਚ ਕੋਈ ਮਸ਼ਕਲ ਆਉਣ ਨਹੀਂ ਦਿੱਤੀ ਹੈਗੀ ਪਰ ਇੱਥੇ ਉਹ ਸਿੱਖ ਭਰਾਵਾਂ ਦਾ ਬਹੁਤ ਅਸੀਂ ਧੰਨਵਾਦ ਕਰਦੇ ਆਂ ਜਿਨ੍ਹਾਂ ਨੇ ਮਤਬਲ ਹਿੰਮਤ ਨਹੀਂ ਹਾਰੀ ਮਤਲਬ ਇਹਨਾਂ ਜਿਆਦਾ ਲੋਕਾਂ ਨੂੰ ਮਤਬਲ ਵੀ ਰੋਟੀ ਪਾਣੀ ਪਚਾਉਣ ਦੇ ਵਿੱਚ ਮਦਦ ਕੀਤੀ ਆ ਬਹੁਤ ਬਹੁਤ ਉਹਨਾਂ ਦਾ ਧੰਨਵਾਦ ਹੈ ਇਹ ਪੱਖੋਂ ਜਿਹੜੀ ਕਮੀ ਨਹੀਂ ਰਹਿਣ ਦਿੱਤੀ ਹੈਗੀ ਮਤਲਬ ਕਿੰਨੇ ਦਿਨਾਂ ਬਾਅਦ ਜਿਹੜਾ ਮਤਲਬ ਪਾਣੀ ਦਾ ਜਿਹੜਾ ਅਵੇਲੇ ਇੱਥੇ ਤੱਕ ਆਪਣੀ ਸਥਿਤੀ ਜਾ ਗਿਆ ਤਾਂ ਜਿਹੜੇ ਕਿੰਨੇ ਦਿਨ ਹੋਰ ਪੂਰੇ ਜਿਹੜੇ ਲੱਗ ਸਕਦੇ ਇਹ ਦਿਨ ਇਹ ਵੀ 15 20 ਦਿਨ ਘਟੋ ਘਟ ਜਿਹੜੇ ਆ ਸਾਨੂੰ ਸਮਾਨ ਇੱਧਰ ਉੱਧਰ ਮਾੜਾ ਮੋੜਾ ਜਲੀੜੇ ਧੋ ਗਏ ਸੁੱਕੇ ਜਿਹੜੇ ਖਰਾਬ ਹੋ ਗਏ ਉਹ ਤੇ ਬਚ ਨਹੀਂ ਆ ਜਿਹੜੀਆਂ ਰਜਾਈਆਂ ਲੋਕਾਂ ਦੀਆਂ ਉਹ ਤੇ ਬਹੁਤ ਹੀ ਜ਼ਿਆਦਾ ਨਾਸ਼ ਹੋਇਆ ਜਿਹੜੀਆਂ ਲੰਬਾਰੀਆਂ ਘਰਾਂ ਚ ਬੈੱਡ ਆ ਉਹ ਤੇ ਸਾਰੇ ਪਾੜ ਪੈ ਗਏ ਜਿਹੜੇ ਪਾਣੀ ਨਾਲ ਟੁੱਟ ਗਏ ਨੇ ਲੋਕਾਂ ਦੇ ਇੰਨੇ ਜਿਹੜੇ ਬੁਰੇ ਹਾਲਾਤ ਹੋ ਗਏ ਨੇ ਸੋ ਇਹ ਸਨ ਪਿੰਡ ਪੱਖੋਗੇ ਡੇਰਾ ਬਾਬਾ ਨਾਨਕ ਜਿੱਥੇ ਵੀ ਸਭ ਤੋਂ ਵੱਧ ਜਿਹੜਾ ਟਾਲੀ ਸਭ ਪਿੰਡ ਪੱਖੋਗੇ ਜਿੱਥੇ ਵੀ ਸਭ ਤੋਂ ਵੱਧ ਪਿੰਡ ਹੜਪ੍ਰਭਾਵਤ ਜਿਹੜਾ ਹੋਇਆ ਸੀ ਇਸ ਪਿੰਡ ਦੇ ਵਿੱਚ ਕਾਫੀ 10 ਦੇ 15 ਤੋਂ 20 ਫੁੱਟ ਤੱਕ ਜਿਹੜਾ ਪਾਣੀ ਦਾ ਲੈਵਲ ਰਿਹਾ ਸੀ ਸੋ ਮੈਂ ਤੁਹਾਡਾ ਆਪਣਾ ਪੱਤਰਗੱਲ ਆਪਰੇ ਸੇ ਖੁਸ਼ੀ